ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੁੜ ਵਾਲੀਆਂ ਰੋਟੀਆਂ ਜਾਂ ਮਿੱਠੀਆਂ ਰੋਟੀਆਂ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਆਪਾਂ ਇਸ ਰੋਟੀਆਂ ਨੂੰ ਸ਼ੀਤਲਾ ਅਸ਼ਟਮੀ ਲਈ ਵੀ ਬਣਾ ਸਕਦੇ ਹਾਂ। ਇਹ ਰੋਟੀਆਂ ਬਹੁਤ ਸੌਫਟ ਬਣ ਕੇ ਤਿਆਰ ਹੋਣਗੀਆਂ। ਅੱਜ ਆਪਾਂ ਪਿੰਡਾਂ ਦੇ ਵਿੱਚ ਜ਼ਿਆਦਾ ਬਣਨ ਵਾਲੀਆਂ ਚੀਜ਼ਾਂ ਬਣਾਵਾਂਗੇ ਜੀ, ਜਿਵੇਂ ਗੁੜ ਵਾਲੀਆਂ ਮਿੱਠੀਆਂ ਰੋਟੀਆਂ ਤੇ ਹਰੇ ਪਿਆਜ਼ ਦੀ ਚਟਨੀ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਚਲੋ ਜੀ, ਵੇਖ ਲੈਂਦੇ ਹਾਂ ਆਪਾਂ ਕਿਸ ਟਿਪਸ ਤੇ ਟ੍ਰਿਕਸ ਦੇ ਨਾਲ ਇਹਨਾਂ ਰੋਟੀਆਂ ਨੂੰ ਬਣਾ ਸਕਦੇ ਹਾਂ। ਇੱਥੇ ਮੈਂ ਅੱਧਾ ਕਿਲੋ ਗੁੜ ਲਿਆ ਹੈ। ਗੁੜ ਨੂੰ ਇਸ ਤਰੀਕੇ ਨਾਲ ਤੋੜ ਲਵਾਂਗੇ ਤਾਂ ਕਿ ਇਹ ਜਲਦੀ ਪਿਘਲ ਜਾਵੇ। ਫਿਰ ਇਸ ਦੇ ਵਿੱਚ ਪਾਣੀ ਪਾਵਾਂਗੇ। ਫਿਰ ਇਸ ਦੇ ਵਿੱਚ ਟੋਟਲ 2 ਗਲਾਸ ਪਾਣੀ ਪਾਵਾਂਗੇ। ਗੁੜ ਨੂੰ ਭਿਉਂ ਕੇ ਰੱਖ ਦੇਵਾਂਗੇ। ਹੁਣ ਗੁੜ ਨੂੰ ਢੱਕ ਕੇ ਭਿਉਂ ਕੇ ਰੱਖ ਦੇਵਾਂਗੇ ਅੱਧੇ ਘੰਟੇ ਦੇ ਲਈ। ਹੁਣ ਆਪਾਂ ਗੁੜ ਨੂੰ ਉਬਾਲ ਲਵਾਂਗੇ। ਗੁੜ ਨੂੰ ਇੱਕ ਬੋਇਲ ਆਉਣ ਦਿਆਂਗੇ। ਇਸ ਤਰੀਕੇ ਨਾਲ ਵਿੱਚ ਵਿੱਚ ਦੀ ਹਿਲਾ ਲਵਾਂਗੇ। ਇਸ ਤਰੀਕੇ ਨਾਲ ਇਹ ਰੋਟੀਆਂ ਬਹੁਤ ਸੌਫਟ ਬਣ ਕੇ ਤਿਆਰ ਹੋਣਗੀਆਂ। ਜੇਕਰ ਆਪਾਂ ਗੁੜ ਨੂੰ ਭਿਉਂ ਕੇ ਨਾ ਰੱਖਣਾ ਹੋਵੇ, ਆਪਣੇ ਕੋਲ ਟਾਈਮ ਘੱਟ ਹੋਵੇ, ਤਾਂ ਆਪਾਂ ਗੁੜ ਨੂੰ ਸਿੱਧਾ ਬੋਇਲ ਵੀ ਕਰ ਸਕਦੇ ਹਾਂ। ਅੱਜ ਦੀ ਵਲੌਗ ਆਪਾਂ ਪਿੰਡਾਂ ਦੇ ਵਿੱਚ ਜ਼ਿਆਦਾ ਬਣਨ ਵਾਲੀਆਂ ਚੀਜ਼ਾਂ ਤੇ ਬਣਾਵਾਂਗੇ ਜੀ। ਇਹ ਰੋਟੀਆਂ ਨੂੰ ਮੈਂ ਸ਼ੀਤਲਾ ਅਸ਼ਟਮੀ ਲਈ ਬਣਾ ਰਹੀ ਹਾਂ। ਇਸ ਦੇ ਲਈ ਕੁਝ ਖਾਸ ਟ੍ਰਿਕਸ ਨੇ ਜਿਸ ਨੂੰ ਫੋਲੋ ਕਰਕੇ ਆਪਾਂ ਰੋਟੀਆਂ ਨੂੰ ਸੌਫਟ ਬਣਾ ਸਕਦੇ ਹਾਂ। ਹੁਣ ਆਪਾਂ ਗੁੜ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾਵਾਂਗੇ। ਇਸ ਦੇ ਨਾਲ ਗੁੜ ਸਾਫ਼ ਹੋ ਜਾਏਗਾ। ਇਸ ਦੇ ਨਾਲ ਗੁੜ ਸਾਫ਼ ਹੋ ਜਾਏਗਾ ਤੇ ਗੁੜ ਦੇ ਉੱਪਰ ਜੋ ਵਾਧੂ ਚੀਜ਼ਾਂ ਹੋਣਗੀਆਂ ਉਹ ਉੱਪਰ ਆ ਜਾਣਗੀਆਂ। ਥੋੜ੍ਹਾ ਜਿਹਾ ਦੁੱਧ ਹੋਰ ਪਾਵਾਂਗੇ, ਇਸ ਦੇ ਨਾਲ ਗੁੜ ਚੰਗੀ ਤਰ੍ਹਾਂ ਸਾਫ਼ ਹੋ ਜਾਏਗਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ।
ਤੁਸੀਂ ਦੇਖ ਸਕਦੇ ਹੋ ਜੀ, ਗੁੜ ਦੇ ਉੱਪਰ ਦੁੱਧ ਪਾਉਣ ਦੇ ਨਾਲ ਗੁੜ ਸਾਫ਼ ਹੋਣਾ ਸ਼ੁਰੂ ਹੋ ਚੁੱਕਿਆ ਹੈ। ਗੁੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਕਿਉਂਕਿ ਇਸ ਦੇ ਵਿੱਚ ਕਈ ਐਕਸਟਰਾ ਚੀਜ਼ਾਂ ਹੁੰਦੀਆਂ ਨੇ। ਇਸ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਹੁਣ ਤੁਸੀਂ ਵੇਖ ਸਕਦੇ ਹੋ ਜੀ, ਗੁੜ ਸਾਫ਼ ਹੋਣਾ ਸ਼ੁਰੂ ਹੋ ਚੁੱਕਿਆ। ਆਪਾਂ ਗੁੜ ਦੇ ਵਿੱਚ ਕੋਈ ਕਲਰ ਨਹੀਂ ਯੂਜ਼ ਕੀਤਾ। ਗੁੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਵੇਖੋ ਜੀ, ਗੁੜ ਬਿਲਕੁਲ ਸਾਫ਼ ਹੋ ਚੁੱਕਿਆ। ਹੁਣ ਆਪਾਂ ਮੋਣ ਪਾਉਣ ਦੇ ਲਈ ਕੜਾਹੀ ਦੇ ਵਿੱਚ ਤੇਲ ਪਾਵਾਂਗੇ। ਤੇਲ ਨੂੰ ਗਰਮ ਕਰ ਲਵਾਂਗੇ। ਇੱਥੇ ਆਪਾਂ ਸਰ੍ਹੋਂ ਦਾ ਤੇਲ ਲਿਆ ਹੈ। ਹੁਣ ਇੱਥੇ ਮੈਂ ਕਣਕ ਦਾ ਆਟਾ ਲਿਆ ਹੈ। ਆਟੇ ਦੇ ਵਿੱਚ ਜੋ ਆਪਾਂ ਤੇਲ ਨੂੰ ਗਰਮ ਕਰਕੇ ਰੱਖਿਆ ਸੀ, ਉਸ ਦਾ ਮੋਣ ਪਾਵਾਂਗੇ। ਜੇ ਆਪਾਂ ਤੇਲ ਦਾ ਮੋਣ ਨਾ ਪਾਉਣਾ ਹੋਵੇ ਤਾਂ ਆਪਾਂ ਘਰ ਦੇ ਵਿੱਚ ਫਰੈਸ਼ ਗਾੜ੍ਹੀ ਮਲਾਈ ਹੁੰਦੀ ਹੈ ਜੀ, ਆਪਾਂ ਉਸ ਦਾ ਵੀ ਮੋਣ ਪਾ ਸਕਦੇ ਹਾਂ। ਮੋਣ ਪਾਉਣ ਦੇ ਨਾਲ ਇਹ ਰੋਟੀਆਂ ਸੌਫਟ ਬਣ ਕੇ ਤਿਆਰ ਹੋਣਗੀਆਂ। ਤੇਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਟੇ ਦੇ ਵਿੱਚ। ਮੈਂ ਆਟੇ ਦੇ ਵਿੱਚ ਨਿੱਘਾ ਨਿੱਘਾ ਤੇਲ ਪਾਇਆ ਹੈ। ਆਟੇ ਨੂੰ ਹੱਥਾਂ ਦੇ ਨਾਲ ਮਸਲ ਲਵਾਂਗੇ। ਇਹਨਾਂ ਰੋਟੀਆਂ ਨੂੰ ਬਣਾਉਣ 'ਤੇ ਕੋਈ ਸਮਾਂ ਨਹੀਂ ਲੱਗਦਾ ਜੀ। ਆਪਾਂ ਇਸ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਕਈ ਲੋਕ ਇਸ ਦਿਨ ਮੱਠੀਆਂ ਵੀ ਬਣਾਉਂਦੇ ਨੇ, ਪਰ ਮੈਂ ਅੱਜ ਇਸ ਤਰੀਕੇ ਨਾਲ ਮਿੱਠੀਆਂ ਰੋਟੀਆਂ ਬਣਾਵਾਂਗੀ। ਮਿੱਠੀਆਂ ਰੋਟੀਆਂ ਸਭ ਨੂੰ ਬਹੁਤ ਪਸੰਦ ਆਉਂਦੀਆਂ ਨੇ। ਇਸ ਤਰੀਕੇ ਨਾਲ ਆਟੇ ਨੂੰ ਹੱਥਾਂ ਨਾਲ ਮਸਲ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਆਟੇ ਦਾ ਕਲਰ ਚੇਂਜ ਹੋ ਚੁੱਕਿਆ।
ਇਸ ਤਰੀਕੇ ਨਾਲ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਲਵਾਂਗੇ ਆਟੇ ਨੂੰ। ਜਦੋਂ ਆਪਾਂ ਆਟੇ ਦੇ ਵਿੱਚ ਤੇਲ ਪਾਉਂਦੇ ਹਾਂ ਤਾਂ ਆਟੇ ਦੇ ਵਿੱਚ ਵਿੱਚ ਹਲਕੀਆਂ ਹਲਕੀਆਂ ਗੰਢਾਂ ਜਾਂ ਲੰਪਸ ਬਣ ਜਾਂਦੀਆਂ ਨੇ ਜੀ। ਇਸ ਦੇ ਲਈ ਆਪਾਂ ਇਸ ਨੂੰ ਹੱਥ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਮਸਲ ਲਵਾਂਗੇ। ਆਟਾ ਚੰਗੀ ਤਰ੍ਹਾਂ ਤਿਆਰ ਹੈ ਜਾਂ ਨਹੀਂ, ਇਸ ਦੇ ਲਈ ਆਪਾਂ ਆਟੇ ਨੂੰ ਹੱਥ ਦੀ ਮਦਦ ਦੇ ਨਾਲ ਇਸ ਤਰੀਕੇ ਨਾਲ ਵੇਖਾਂਗੇ। ਜੇਕਰ ਇਸ ਦੀ ਮੁੱਠੀ ਬੱਝ ਜਾਵੇ ਤਾਂ ਆਟਾ ਚੰਗੀ ਤਰ੍ਹਾਂ ਤਿਆਰ ਹੈ। ਹੁਣ ਆਪਾਂ ਆਟੇ ਦੇ ਵਿੱਚ ਬੋਇਲ ਕੀਤਾ ਹੋਇਆ ਗੁੜ ਪਾਵਾਂਗੇ। ਗੁੜ ਨੂੰ ਆਪਾਂ ਛਾਨਣੀ ਦੀ ਮਦਦ ਨਾਲ ਛਾਣ ਕੇ ਪਾਵਾਂਗੇ। ਗੁੜ ਵਾਲਾ ਪਾਣੀ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਟੇ ਨੂੰ। ਮੈਂ ਤੁਹਾਨੂੰ ਇਹ ਇਕੱਲੀ ਇਕੱਲੀ ਚੀਜ਼ ਇਸ ਕਰਕੇ ਵਿਖਾ ਰਹੀ ਹਾਂ ਜੀ ਤਾਂ ਕਿ ਤੁਸੀਂ ਚੰਗੀ ਤਰ੍ਹਾਂ ਇਸ ਨੂੰ ਵੇਖ ਕੇ ਪਰਫੈਕਟ ਰੋਟੀਆਂ ਬਣਾ ਸਕੋ। ਇਕੱਲਾ ਇਕੱਲਾ ਸਟੈਪ ਦਿਖਾਉਣਾ ਮੇਰੇ ਲਈ ਵੀ ਕਾਫੀ ਮੁਸ਼ਕਿਲ ਕੰਮ ਹੈ, ਪਰ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਕੱਲੇ ਇਕੱਲੇ ਸਟੈਪ ਸ਼ੇਅਰ ਕੀਤੇ ਨੇ, ਕਿਸ ਤਰੀਕੇ ਨਾਲ ਆਪਾਂ ਗੁੜ ਨੂੰ ਬੋਇਲ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਆਪਾਂ ਆਟਾ ਪਾ ਸਕਦੇ ਹਾਂ, ਤਾਂ ਕਿ ਤੁਸੀਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਪਰਫੈਕਟ ਰੋਟੀਆਂ ਬਣਾ ਸਕੋ। ਗੁੜ ਨੂੰ ਆਪਾਂ ਇਸ ਤਰੀਕੇ ਨਾਲ ਪਾਉਣ ਵੇਲੇ ਵੀ ਚੰਗੀ ਤਰ੍ਹਾਂ ਛਾਣ ਕੇ ਪਾਵਾਂਗੇ ਜੀ, ਬੋਇਲ ਕਰਨ ਵੇਲੇ ਹੀ ਇਕੱਲਾ ਨਹੀਂ ਛਾਣਾਂਗੇ। ਇਸ ਦੇ ਨਾਲ ਗੁੜ ਚੰਗੀ ਤਰ੍ਹਾਂ ਸਾਫ਼ ਹੋ ਜਾਏਗਾ। ਹੁਣ ਆਪਾਂ ਇਸ ਦਾ ਆਟਾ ਗੁੰਨ ਲਵਾਂਗੇ ਤੇ ਇਸ ਤਰੀਕੇ ਨਾਲ ਇਸ ਦੇ ਵਿੱਚ ਥੋੜ੍ਹਾ ਥੋੜ੍ਹਾ ਗੁੜ ਪਾਵਾਂਗੇ ਛਾਨਣੀ ਦੀ ਮਦਦ ਦੇ ਨਾਲ ਛਾਣ ਕੇ। ਗੁੜ ਵਾਲੇ ਪਾਣੀ ਨੂੰ ਆਪਾਂ ਇਕੱਠਾ ਨਹੀਂ ਪਾਵਾਂਗੇ ਤਾਂ ਕਿ ਆਟਾ ਢਿੱਲਾ ਨਾ ਹੋ ਜਾਵੇ। ਇਸ ਦੇ ਲਈ ਆਪਾਂ ਇਸ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਪਾਵਾਂਗੇ। ਫਿਰ ਜੇ ਆਟਾ ਢਿੱਲਾ ਹੋ ਜਾਏਗਾ ਤਾਂ ਆਪਾਂ ਨੂੰ ਸੁੱਕਾ ਆਟਾ ਪਾਉਣਾ ਪਏਗਾ, ਫਿਰ ਰੋਟੀਆਂ ਫਿੱਕੀਆਂ ਹੋ ਜਾਣਗੀਆਂ। ਜੇਕਰ ਤੁਸੀਂ ਮੇਰੇ ਤਰੀਕੇ ਨਾਲ ਇਸ ਟ੍ਰਿਕਸ ਨੂੰ ਫੋਲੋ ਕਰਕੇ ਰੋਟੀਆਂ ਬਣਾਓਗੇ ਤੇ ਰੋਟੀਆਂ ਬਿਲਕੁਲ ਪਰਫੈਕਟ ਬਣਨਗੀਆਂ। ਇਸ ਆਟੇ ਦੇ ਵਿੱਚ ਆਪਾਂ ਗੁੜ ਵਾਲਾ ਪਾਣੀ ਹੀ ਪਾਵਾਂਗੇ ਜੀ, ਦੂਸਰਾ ਪਾਣੀ ਨਹੀਂ ਪਾਵਾਂਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇਹ ਆਟਾ ਹੱਥਾਂ ਨੂੰ ਬਹੁਤ ਘੱਟ ਚਿਪਕਦਾ ਹੈ।
ਆਟੇ ਨੂੰ ਨਾ ਜ਼ਿਆਦਾ ਸਖਤ ਗੁੰਨਾਂਗੇ, ਨਾ ਜ਼ਿਆਦਾ ਨਰਮ ਗੁੰਨਾਂਗੇ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਟੇ ਦੇ ਵਿੱਚ ਥੋੜ੍ਹਾ ਜਿਹਾ ਗੁੜ ਵਾਲਾ ਪਾਣੀ ਪਾ ਕੇ ਗੁੰਨ ਲਵਾਂਗੇ ਆਟੇ ਨੂੰ। ਆਟੇ ਨੂੰ ਗੁੰਨ ਕੇ ਮੁਲਾਇਮ ਜਿਹਾ ਕਰ ਲਵਾਂਗੇ ਤਾਂ ਕਿ ਇਸ ਦੀਆਂ ਰੋਟੀਆਂ ਸੌਫਟ ਬਣਨ। ਜੇਕਰ ਆਪਾਂ ਆਟੇ ਨੂੰ ਵਧੀਆ ਤਰੀਕੇ ਨਾਲ ਸੌਫਟ ਜਿਹਾ ਗੁੰਨ ਕੇ ਤਿਆਰ ਕਰਾਂਗੇ ਤੇ ਇਸ ਦੀਆਂ ਰੋਟੀਆਂ ਵੀ ਨਰਮ ਬਣਨਗੀਆਂ। ਹੁਣ ਆਟਾ ਗੁੰਨ ਕੇ ਤਿਆਰ ਹੈ। ਆਪਾਂ ਇਸ ਨੂੰ 10 ਮਿੰਟ ਦੇ ਲਈ ਰੈਸਟ ਦੇਣ ਦੇ ਲਈ ਰੱਖ ਦੇਵਾਂਗੇ। ਹੁਣ 10 ਮਿੰਟ ਬਾਅਦ ਆਪਾਂ ਇਸ ਦੀਆਂ ਰੋਟੀਆਂ ਬਣਾ ਲਵਾਂਗੇ। ਇਸ ਦੇ ਲਈ ਮੈਂ ਹੱਥਾਂ ਨੂੰ ਤੇਲ ਲਗਾ ਲਿਆ ਹੈ। ਇਸ ਦੇ ਪੇੜੇ ਕਰ ਲਵਾਂਗੇ ਛੋਟੇ-ਛੋਟੇ। ਜਿੱਡੇ ਸਾਈਜ਼ ਦੀ ਆਪਾਂ ਰੋਟੀ ਬਣਾਉਣੀ ਹੋਵੇ, ਉਸ ਹਿਸਾਬ ਨਾਲ ਪੇੜੇ ਕਰ ਲਵਾਂਗੇ, ਓਡੇ ਕੁ ਸਾਈਜ਼ ਦੇ। ਇਹ ਰੋਟੀ ਨੂੰ ਬਣਾਉਣ ਦੇ ਲਈ ਆਪਾਂ ਸੁੱਕਾ ਆਟਾ ਯੂਜ਼ ਨਹੀਂ ਕਰਾਂਗੇ, ਤੇਲ ਯੂਜ਼ ਕਰਾਂਗੇ। ਉਸ ਦੇ ਲਈ ਜੋ ਆਪਾਂ ਸਰ੍ਹੋਂ ਦੇ ਤੇਲ ਨੂੰ ਗਰਮ ਕਰਕੇ ਰੱਖਿਆ ਸੀ, ਉਹ ਤੇਲ ਨੂੰ ਚਕਲੇ ਉੱਪਰ ਲਗਾ ਲਵਾਂਗੇ। ਹੁਣ ਆਪਾਂ ਰੋਟੀ ਨੂੰ ਵੇਲ ਲਵਾਂਗੇ ਚਕਲੇ ਉੱਪਰ ਰੱਖ ਕੇ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਮਿੱਠੀਆਂ ਰੋਟੀਆਂ ਬਣਾ ਕੇ ਦੇਖਿਓ ਜੀ, ਇਹ ਰੋਟੀਆਂ ਬਹੁਤ ਸੌਫਟ ਬਣਨਗੀਆਂ। ਰੋਟੀ ਨੂੰ ਇਸ ਤਰੀਕੇ ਨਾਲ ਵੇਲ ਲਵਾਂਗੇ। ਰੋਟੀ ਨੂੰ ਆਪਾਂ ਆਪਣੇ ਹਿਸਾਬ ਨਾਲ ਪਤਲਾ ਮੋਟਾ ਜਿਸ ਹਿਸਾਬ ਦਾ ਰੱਖਣਾ ਹੋਵੇ, ਆਪਾਂ ਉਸ ਹਿਸਾਬ ਨਾਲ ਵੇਲ ਲਵਾਂਗੇ। ਆਪਾਂ ਇਸ ਰੋਟੀ ਨੂੰ ਥੋੜ੍ਹਾ ਜਿਹਾ ਪਤਲਾ ਹੀ ਵੇਲਾਂਗੇ। ਹੁਣ ਇਸ ਤਰੀਕੇ ਨਾਲ ਮੈਂ ਰੋਟੀ ਨੂੰ ਤਿਆਰ ਕਰ ਲਿਆ ਹੈ। ਹੁਣ ਮੈਂ ਇਸੇ ਤਰੀਕੇ ਨਾਲ ਹੀ ਬਾਕੀ ਰੋਟੀਆਂ ਵੀ ਬਣਾ ਲਵਾਂਗੀ।
ਇਹ ਰੋਟੀਆਂ ਬਣਾਉਣ ਤੋਂ ਬਾਅਦ ਆਪਾਂ ਹਰੇ ਪਿਆਜ਼ ਦੀ ਚਟਨੀ ਬਣਾਵਾਂਗੇ ਜੀ। ਉਹ ਚਟਨੀ ਨੂੰ ਆਪਾਂ ਇਹਨਾਂ ਰੋਟੀਆਂ ਨਾਲ ਨਹੀਂ ਖਾਵਾਂਗੇ। ਦਹੀਂ ਲੱਸੀ ਦੇ ਨਾਲ ਉਹ ਚਟਨੀ ਬਹੁਤ ਵਧੀਆ ਲੱਗਦੀ ਹੈ। ਹੁਣ ਆਪਾਂ ਇਸ ਰੋਟੀ ਨੂੰ ਵੀ ਵੇਲ ਲਵਾਂਗੇ। ਮੈਂ ਇਸ ਤਰੀਕੇ ਨਾਲ ਬਿਲਕੁਲ ਰੋਟੀ ਨੂੰ ਪਤਲਾ ਵੇਲ ਲਿਆ ਹੈ। ਕਈ ਲੋਕ ਇਸ ਰੋਟੀ ਨੂੰ ਜ਼ਿਆਦਾ ਮੋਟਾ ਵੇਲਦੇ ਨੇ, ਪਰ ਆਪਾਂ ਇਸ ਤਰੀਕੇ ਨਾਲ ਇਸ ਨੂੰ ਥੋੜ੍ਹਾ ਪਤਲਾ ਹੀ ਰੱਖਾਂਗੇ ਇਸ ਤਰੀਕੇ ਦਾ।